ਜਿਹੜੇ ਅੱਜ ਲੋਕ ਖੁੱਲ੍ਹ ਕੇ ਜੀ ਰਹੇ ਆ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੱਥ ਆ ਉਹ ਡਾਕਟਰ ਭੀਮ ਰਾਓ ਅੰਬੇਡਕਰ ਦਾ, ਜਿੱਥੇ ਜਾਤ ਪਾਤ ਨੂੰ ਸਾਰਿਆਂ ਨੂੰ ਇੱਕ ਸਾਈਡ ਤੇ ਕਰਕੇ, ਨਹੀਂ ਤੇ ਗਰੀਬ ਬੰਦੇ ਨੂੰ ਕੋਈ ਪੁੱਛਦਾ ਨਹੀਂ ਹੁੰਦਾ। ਉਹੋ ਜਿਹੇ ਬੰਦੇ ਦਾ ਜਿਹੜਾ ਬੁੱਤ ਤੋੜਨਾ ਬਹੁਤ ਮਾੜੀ ਗੱਲ ਆ। ਇਹ ਜਿਹੜਾ ਕੰਮ ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਅੱਜ ਸਾਡੇ ਦੇਸ਼ ਦੇ ਵਿੱਚ ਜਾਤ ਬਰਾਦਰੀ ਜਿਹੜੀ ਆ, ਜਾਤ ਪਾਤ ਤੋਂ ਉੱਤੇ ਉੱਠਣ ਵਾਸਤੇ ਜਾਂ ਜਾਗਰੂਕ ਕਰਾਇਆ ਸੀ ਉਹ ਡਾਕਟਰ ਭੀਮ ਰਾਓ ਅੰਬੇਡਕਰ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਦੇ ਨਾਲ। ਅੱਜ ਅਸੀਂ ਵਿਸ਼ੇਸ਼ ਗੱਲਬਾਤ ਕਰਾਂਗੇ ਹਲਕੇ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਜੀ, ਜੋ ਕਿ ਪਟਿਆਲਾ ਵਿਖੇ ਪਹੁੰਚੇ ਨੇ, ਵੱਖ-ਵੱਖ ਸਰਪੰਚਾਂ ਦੇ ਨਾਲ ਪ੍ਰੋਗਰਾਮ ਕਰ ਰਹੇ ਨੇ ਔਰ ਅੱਜ ਹਲਕਾ ਸਨੌਰ ਦੇ ਵਿੱਚ ਵਿਸ਼ੇਸ਼ ਸਰਪੰਚਾਂ ਨੂੰ ਟ੍ਰੇਨਿੰਗ ਦੇਣ ਦਾ ਪ੍ਰੋਗਰਾਮ। ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਪਹਿਲੇ ਦੱਸੋ ਜੀ, ਕਿਵੇਂ ਚੱਲ ਰਿਹਾ ਦਿੱਲੀ ਦੇ ਵਿੱਚ ਪ੍ਰਚਾਰ ਆਮ ਆਦਮੀ ਪਾਰਟੀ ਦਾ, ਕਿਵੇਂ?
ਵਧੀਆ ਚੱਲਦਾ, ਵਧੀਆ ਚੱਲਦਾ ਬਹੁਤ ਵਧੀਆ ਚੱਲਦਾ।
ਜੀ, ਅੰਮ੍ਰਿਤਸਰ ਦੇ ਵਿੱਚ ਬਹੁਤ ਮਾੜੀ ਘਟਨਾ ਵਾਪਰੀ ਹੈ, ਡਾਕਟਰ ਭੀਮ ਰਾਓ ਅੰਬੇਡਕਰ ਦੀ ਮੂਰਤੀ ਨੂੰ ਤੋੜਨਾ, ਉਸ ਨੂੰ ਕਿਵੇਂ ਦੇਖਦੇ
ਉਹ ਮਾੜੀ ਗੱਲ ਆ, ਮੈਨੂੰ ਲੱਗਦਾ ਕੋਈ ਪਾਗਲ ਆ। ਡਾਕਟਰ ਭੀਮ ਰਾਓ ਅੰਬੇਡਕਰ ਨੂੰ ਕੌਣ ਬੰਦਾ ਨਹੀਂ ਪਸੰਦ ਕਰਦਾ? ਹਰ ਇੱਕ ਬੰਦੇ ਦੀ ਉਹ ਪਸੰਦ ਆ। ਸਾਡਾ ਸੰਵਿਧਾਨ ਲਿਖਿਆ ਉਹਨਾਂ ਨੇ। ਉਹਨਾਂ ਨੇ ਲੋਕਾਂ ਨੂੰ ਅੱਜ ਜਿਹੜੇ ਅੱਜ ਲੋਕ ਖੁੱਲ੍ਹ ਕੇ ਜੀ ਰਹੇ ਆ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੱਥ ਆ ਉਹ ਡਾਕਟਰ ਭੀਮ ਰਾਓ ਅੰਬੇਡਕਰ ਦਾ, ਜਿੱਥੇ ਜਾਤ ਪਾਤ ਨੂੰ ਸਾਰਿਆਂ ਨੂੰ ਇੱਕ ਸਾਈਡ ਤੇ ਕਰਕੇ, ਨਹੀਂ ਤੇ ਗਰੀਬ ਬੰਦੇ ਨੂੰ ਕੋਈ ਪੁੱਛਦਾ ਨਹੀਂ ਹੁੰਦਾ। ਅੱਜ ਉਹਨਾਂ ਨੇ ਸਾਰਿਆਂ ਨੂੰ ਉਹਨਾਂ ਨੂੰ ਆਜ਼ਾਦੀ ਦੱਸੀ ਤੇ ਸੰਵਿਧਾਨ ਲਿਖਣ ਵਾਲੇ ਬੰਦੇ ਨੂੰ, ਜਿਹੜਾ ਇਹੋ ਜਿਹਾ ਬੰਦਾ ਮੂਰਖਤਾ ਹੀ ਕਰਦਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।
ਹੋ? ਬੀਜੇਪੀ ਦਿੱਲੀ ਦੇ ਵਿੱਚ ਕਹਿ ਰਹੀ ਹੈ ਕਿ ਜਿਹੜੀਆਂ ਪੰਜਾਬ ਦੀਆਂ ਗੱਡੀਆਂ, ਕਹਿੰਦੇ ਕਿ ਉਹਨਾਂ ਦੇ ਵਿੱਚ ਬਦਮਾਸ਼ ਫਿਰ ਰਹੇ ਆ, ਮਤਲਬ ਸਿੱਧਾ ਟਾਰਗੇਟ ਆਮ ਆਦਮੀ ਪਾਰਟੀ ਲਈ। ਇਹ ਨਹੀਂ ਲੱਗਦਾ ਕਿ ਕਿਉਂਕਿ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਬਹੁਤ ਕੰਮ ਕੀਤਾ, ਲੋਕਾਂ ਨੂੰ ਬਹੁਤ ਹੀ ਜ਼ਿਆਦਾ ਲੋਕ ਭਲਾਈ ਸਕੀਮਾਂ ਚਲਾਈਆਂ, ਭਾਰਤੀ ਜਨਤਾ ਪਾਰਟੀ ਜਿਵੇਂ ਬੁਖਲਾਹਟ ਦਾ ਕਹੀ ਆਪਾਂ ਨੂੰ ਕਿਵੇਂ?
ਇਹ ਮਾੜੀ ਗੱਲ ਆ। ਕੋਈ ਵੀ ਹਰ ਇੱਕ ਉਹਨਾਂ ਨੇ ਵੀ ਆਪਣੀਆਂ ਆਪਣੀਆਂ ਪਾਰਟੀਆਂ ਦੇ ਬੰਦੇ ਸਾਰੇ ਬਾਹਰੋਂ ਸੱਦੇ ਆ। ਜਦੋਂ ਵੀ ਕੋਈ ਕਿਤੇ ਇਲੈਕਸ਼ਨ ਹੁੰਦਾ, ਸਾਡੇ ਇੱਥੇ ਇਲੈਕਸ਼ਨ ਸੀ ਪੰਜਾਬ ਦਾ, ਤੇ ਦਿੱਲੀ ਵਾਲੇ ਵੀ ਆਉਂਦੇ ਰਹੇ ਆ, ਬਾਹਰਲੇ ਵੀ ਆਣ ਕੇ ਮਦਦ ਕਰਦੇ ਰਹੇ। ਕਾਂਗਰਸ ਆ ਚਾਹੇ ਕੋਈ ਬੀਜੇਪੀ ਸਰਕਾਰ ਆ। ਹੁਣ ਇੱਥੇ ਬੀਜੇਪੀ ਦੀ ਸਰਕਾਰ, ਜਦੋਂ ਇਲੈਕਸ਼ਨ ਹੋਇਆ ਸੀ ਸਾਡੇ ਆਪਣੇ, ਉਦੋਂ ਬੀਜੇਪੀ ਦੇ ਕਿੰਨੇ ਬੰਦੇ ਗੁਜਰਾਤ ਤੋਂ ਸਾਰੇ ਤੋਂ ਆਏ ਸੀ। ਇਹ ਤੇ ਹਰ ਇੱਕ ਥਾਂ ਜਾਂਦੇ ਆ। ਦੂਜੀਆਂ ਪਾਰਟੀਆਂ ਜਿਹੜੀਆਂ ਆਪਣੀਆਂ ਪਾਰਟੀ ਦੀ ਸਪੋਰਟ ਕਰਨ ਹਰ ਇੱਕ ਐਮਐਲਏ ਜਾਂਦਾ। ਤੇ ਵੈਸੇ ਜੇ ਇਹ ਤੇ ਉਹਨਾਂ ਨੂੰ ਕੋਈ ਗੁੱਸਾ ਗਿਲਾ ਤਾਂ ਬਹੁਤ ਮਾੜੀ ਗੱਲ ਆ। ਤੇ ਜਿੱਤਣਾ ਤੇ ਆਪਣੇ ਕੰਮਾਂ ਦੇ ਸਿਰ ਤੇ ਆ। ਤੇ ਕੋਈ ਬਾਹਰੋਂ ਆਣ ਕੇ ਕਿਹੜਾ ਕਿਸੇ ਦੇ ਕੋਈ ਆਖੇ ਲੱਗ ਜਾਂਦਾ। ਉਹ ਜਦੋਂ ਪਾਰਟੀ ਕਿਤੇ ਡਿਊਟੀ ਲਾਉਂਦੀ, ਐਮਐਲਏ ਕਿਹੜਾ ਵਿਚਾਰੇ ਜਾਣ ਕੇ ਜਾਂਦੇ ਆ। ਜਦੋਂ ਕਦੇ ਡਿਊਟੀ ਲੱਗਦੀ ਹਰ ਇੱਕ ਨੂੰ ਜਾਣਾ ਪੈਂਦਾ। ਤੇ ਸਾਰੀਆਂ ਪਾਰਟੀਆਂ ਦੇ ਆਉਂਦੇ, ਬੀਜੇਪੀ ਵਾਲੇ ਵੀ ਆਉਂਦੇ, ਕਾਂਗਰਸ ਵਾਲੇ ਵੀ ਆਉਂਦੇ। ਇਹਦੇ ਉਹਨਾਂ ਨੇ ਐਵੇਂ ਪੱਜ ਬਣਾਇਆ।
ਅੱਜ ਸਰਪੰਚਾਂ ਨੂੰ ਸਰ ਕਿਵੇਂ ਦੀ ਮਤਲਬ ਜਿਹੜੀ ਮਿਲਣੀ ਰੱਖੀ?
ਅੱਜ ਸਰਪੰਚਾਂ ਨੂੰ ਜਿਵੇਂ ਸਾਡੇ ਨਰੇਗਾ ਦਾ ਕੰਮ ਸ਼ੁਰੂ ਕਰਵਾਉਣ ਵਾਸਤੇ ਕਈ ਕਈ ਇਹੋ ਜਿਹੇ ਸੈਕਟਰੀ ਆ ਵੀ ਜਿਹੜੇ ਸਰਪੰਚਾਂ ਨੂੰ ਡਰਾ ਕੇ ਰੱਖਦੇ ਆ ਨਰੇਗਾ ਦੇ ਕੰਮਾਂ ਤੋਂ। ਜਿਹੜਾ ਨਰੇਗਾ ਦਾ ਕੰਮ ਆ ਬਹੁਤ ਜ਼ਿਆਦਾ, ਉਹਦੇ ਚੋਂ ਪੈਸਾ ਆਪਾਂ ਆਪਣੇ ਪਿੰਡਾਂ 'ਚ ਲਾ ਸਕਦੇ ਹਾਂ। ਉਹਨਾਂ ਨੂੰ ਜਾਗਰੂਕ ਕਰਾਉਣਾ, ਉਹਨਾਂ ਦੇ ਜਿਹੜੇ ਟ੍ਰੇਨਿੰਗ ਹੁੰਦੀ ਹੈ ਇੱਕ ਤਾਂ ਸਰਕਾਰੀ ਤੌਰ 'ਤੇ ਉਹ ਅਲੱਗ ਚੀਜ਼ ਆ। ਹੁਣ ਜਿਵੇਂ ਮੇਰੇ ਫਾਦਰ ਸਾਹਿਬ 7 ਵਾਰ ਸਰਪੰਚ ਰਹੇ, ਮੈਂ ਰਿਹਾ ਸਰਪੰਚ, ਇਹਦਾ ਬਲਾਕ ਸੰਮਤੀ ਦਾ ਚੇਅਰਮੈਨ ਰਿਹਾ, ਮੈਨੂੰ ਸਾਰੀ ਚੀਜ਼ ਦਾ ਪਤਾ। ਮੈਂ ਚਾਹੁੰਦਾ ਵੀ ਜਿਹੜੇ ਮੇਰੇ ਸਰਪੰਚ ਆ ਉਹ ਸਾਰੇ ਟ੍ਰੇਨਡ ਹੋਣ, ਉਹ ਇੱਕ ਸੈਕਟਰੀ ਦੇ ਆਖੇ ਲੱਗ ਕੇ ਕਠਪੁਤਲੀਆਂ ਨਾ ਬਣ ਕੇ ਫਿਰੇ ਰਹਿਣ। ਔਰ ਆਲਮੋਸਟ ਪਿੰਡਾਂ ਦਾ ਜਿਹੜਾ ਡਿਵੈਲਪਮੈਂਟ ਨਹੀਂ ਹੁੰਦੀ, ਉਹ ਸੈਕਟਰੀ ਡਰਾ ਛੱਡਦੇ ਸਰਪੰਚਾਂ ਨੂੰ। ਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਅੱਜ ਦੱਸਣਾ ਆ ਵੀ ਜਿਹੜੇ ਤੁਹਾਡੇ ਅਧਿਕਾਰ ਆ, ਜੇ ਉਹਨਾਂ ਨੂੰ ਤੁਸੀਂ ਸਹੀ ਵਰਤੋਂ ਕਰੋਗੇ ਤੁਸੀਂ ਆਪਣੇ ਪਿੰਡਾਂ ਦੀ ਨੁਹਾਰ ਬਦਲ ਸਕਦੇ ਹੋ, ਵਧੀਆ ਡਿਵੈਲਪਮੈਂਟ ਕਰੋਗੇ।
ਸੋ ਬਿਲਕੁਲ ਇਹ ਸੀ ਹਲਕਾ ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਜੀ, ਜੋ ਕਿ ਅੱਜ ਹਲਕਾ ਸਨੌਰ ਦੇ ਵਿੱਚ ਜਿਹੜੇ ਨਵੇਂ ਚੁਣੇ ਗਏ ਸਰਪੰਚ ਹੈ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਕਹਿੰਦੇ ਕਿ ਜਿਹੜੇ ਸਰਪੰਚ ਹੈ, ਸਰਪੰਚਾਂ ਨੂੰ ਸੈਕਟਰੀ ਹੀ ਡਰਾ ਕੇ ਰੱਖਦੇ ਨੇ, ਪਰ ਉਹਨਾਂ ਕਿਹਾ ਕਿ ਵੱਖ-ਵੱਖ ਮੁੱਦਿਆਂ ਤੇ ਉਹਨਾਂ ਨੇ ਅੱਜ ਸਾਡੇ ਨਾਲ ਗੱਲਬਾਤ ਕੀਤੀ, ਪਰ ਉਹਨਾਂ ਨੇ ਜਿਹੜੀ 26 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਜਿਹੜੀ ਮੂਰਤੀ ਤੋੜੀ ਗਈ ਹੈ ਉਸ ਤੇ ਵੀ ਸਖਤ ਵਿਰੋਧ ਕੀਤਾ। ਪਟਿਆਲਾ ਤੋਂ on air ਦੇ ਨਾਲ ਚਰਨਜੀਵ ਜੋਸ਼ੀ ਦੀ ਰਿਪੋਰਟ।
ਜਿਹੜੇ ਸਾਡੇ ਸਰਪੰਚ ਆ, ਕਈ ਸਰਪੰਚ ਇਹੋ ਜਿਹੇ ਵਿਚਾਰੇ ਵੀ ਜਿਹੜੇ ਪਹਿਲੀ ਵਾਰੀ ਬਣੇ ਆ ਤੇ ਉਹਨਾਂ ਨੂੰ ਆਲਮੋਸਟ ਸਾਡੇ ਸੈਕਟਰੀ ਮੂਰਖ ਮਾਰਖ ਬਣਾ ਛੱਡਦੇ ਆ। ਜਦੋਂ ਵੀ ਕਿਤੇ ਨਰੇਗਾ ਦਾ ਕੰਮ ਜਾਂ ਦੂਜਾ ਕੰਮ ਚੱਲਣਾ ਹੁੰਦਾ, ਇਹਨਾਂ ਨੂੰ ਉਹ ਕਹਿ ਦਿੰਦੇ ਆ ਵੀ ਨਹੀਂ, ਇਹ ਕੰਮ ਹੋ ਨਹੀਂ ਸਕਦਾ, ਇਹਦੇ ਇਸ ਤਰ੍ਹਾਂ ਹੋ ਜੂ, ਉਸ ਤਰ੍ਹਾਂ ਹੋ ਜੂ। ਉਹਨਾਂ ਚੀਜ਼ਾਂ ਤੋਂ ਉਹਨਾਂ ਨੂੰ ਜਾਗਰੂਕ ਕਰਾਉਣ ਵਾਸਤੇ, ਉਹਨਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ ਲੱਗੇ ਸਾਰਾ, ਤੇ ਵੀ ਅਧਿਕਾਰ ਉਹਨਾਂ ਦੇ ਕੀ ਆ ਤੇ ਕੀ ਕੀ ਉਹ ਕੰਮ ਪਿੰਡਾਂ 'ਚ ਕਰਾ ਸਕਦੇ ਆ। ਅੱਜ ਜੇ ਸਰਪੰਚ ਜਾਗਰੂਕ ਜਾਂ ਪੜ੍ਹਿਆ ਲਿਖਿਆ, ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਕੰਮ ਆ ਉਹ ਪੜ੍ਹਨੇ ਚਾਹੀਦੇ ਵੀ ਕੀ ਕੀ ਕਰ ਸਕਦੇ ਆ, ਸੰਵਿਧਾਨ ਪੜ੍ਹ ਕੇ, ਪਲੱਸ ਜਿਹੜੇ ਜਿਹੜੇ MLA ਦਾ ਅਧਿਕਾਰ ਖੇਤਰ ਆਉਂਦਾ ਆ ਉਹਦੇ ਚੋਂ ਕੀ ਕੀ ਇਹਨਾਂ ਦਾ ਸਰਪੰਚ ਦਾ ਅਧਿਕਾਰ ਕੀ ਕੀ ਆ, ਉਹ ਕੀ ਕੀ ਕਰ ਸਕਦਾ, ਉਹ ਸਾਰਿਆਂ ਨੂੰ ਪੜ੍ਹਨਾ ਚਾਹੀਦਾ। ਅੱਜ ਜੇ ਕੋਈ ਨਰੇਗਾ ਸਕੀਮ 'ਚ ਸਭ ਤੋਂ ਵੱਧ ਪੈਸਾ ਆਪਾਂ ਪਿੰਡਾਂ ਦੇ ਵਿੱਚ ਲਵਾ ਸਕਦੇ ਹਾਂ। ਮੇਰਾ ਖਿਆਲ ਇੱਕ ਇੱਕ ਸਰਪੰਚ ਜੇ ਕਈ ਕਈ ਕਰੋੜ ਰੁਪਈਆ ਚਾਹਵੇ ਤਾਂ ਪਿੰਡਾਂ ਦੇ ਵਿੱਚ ਲੱਗ ਸਕਦਾ ਥਰੂ ਨਰੇਗਾ, ਪਰ ਸੈਕਟਰੀ ਉਹਨਾਂ ਨੂੰ ਲਵਾ ਕੇ ਰਾਜੀ ਨਹੀਂ, ਸੈਕਟਰੀ ਉਹਨਾਂ ਨੂੰ ਉਸ ਬੰਨੇ ਜਾਣ ਨਹੀਂ ਦਿੰਦੇ। ਅੱਜ ਮੈਂ ਚਾਹੁੰਦਾ ਵੀ ਸਾਡੇ ਜਿਵੇਂ ਮੈਂ ਸਰਪੰਚ ਰਿਹਾ, ਮੇਰੇ ਫਾਦਰ ਸਾਹਿਬ 7 ਵਾਰੀ ਰਹੇ ਆ, ਬਲਾਕ ਸੰਮਤੀ ਦਾ ਚੇਅਰਮੈਨ ਰਿਹਾ, ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਮੈਂ ਇਹਨਾਂ ਸਾਰਿਆਂ ਨੂੰ ਜਾਗਰੂਕ ਕਰਵਾਵਾਂ। ਜੇ ਸਾਡਾ ਇਹਨਾਂ ਦੀ ਟਰਮ ਸ਼ੁਰੂ ਹੋਣੀ ਆ ਨਾ, ਤੇ ਪਿੰਡਾਂ ਦੇ ਵਿੱਚ ਵਿਕਾਸ ਕਰਾ ਸਕਣ, ਦੁਬਾਰਾ ਦੁਬਾਰਾ ਉਹ ਸਰਪੰਚ ਬਣ ਸਕਣ। ਉਹ ਬਹੁਤ ਮਾੜੀ ਗੱਲ ਆ, ਇਹ ਕਿਸੇ ਮੂਰਖ ਬੰਦੇ ਦਾ ਕੰਮ ਆ।
ਰੋਸ ਪ੍ਰਦਰਸ਼ਨ ਕਰ ਰਹੇ।
ਡਾਕਟਰ ਭੀਮ ਰਾਓ ਅੰਬੇਡਕਰ ਇੱਕ ਉਹ ਸ਼ਖਸੀਅਤ ਸੀ ਜਿਹਨੇ ਸਾਡਾ ਸੰਵਿਧਾਨ ਲਿਖਿਆ ਸੀ, ਜਿਹਨੂੰ ਲੋਕ ਗੁਰੂਆਂ ਵਾਂਗੂ ਪੂਜਦੇ ਆ। ਘਰਾਂ ਦੇ ਵਿੱਚ, ਹਰ ਇੱਕ ਘਰਾਂ ਦੇ ਵਿੱਚ ਉਹਦੀ ਫੋਟੋ ਆ, ਸਰਕਾਰੀ ਅਦਾਰਿਆਂ ਦੇ ਵਿੱਚ ਸਾਰਿਆਂ ਦੇ ਉਹਨਾਂ ਦੀ ਫੋਟੋ ਆ। ਉਹੋ ਜਿਹੇ ਬੰਦੇ ਦਾ ਜਿਹੜਾ ਬੁੱਤ ਤੋੜਨਾ ਬਹੁਤ ਮਾੜੀ ਗੱਲ ਆ। ਇਹ ਜਿਹੜਾ ਕੰਮ ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਅੱਜ ਸਾਡੇ ਦੇਸ਼ ਦੇ ਵਿੱਚ ਜਾਤ ਬਰਾਦਰੀ ਜਿਹੜੀ ਆ, ਜਾਤ ਪਾਤ ਤੋਂ ਉੱਤੇ ਉੱਠਣ ਵਾਸਤੇ ਜਾਂ ਜਾਗਰੂਕ ਕਰਾਇਆ ਸੀ ਉਹ ਡਾਕਟਰ ਭੀਮ ਰਾਓ ਅੰਬੇਡਕਰ ਨੇ। ਨਹੀਂ ਤੇ ਜਿਹੜੇ ਪਹਿਲੇ ਪੁਰਾਣੇ ਤਕੜੇ ਲੋਕ ਹੁੰਦੇ ਸੀ ਉਹ ਮਾੜੇ ਬੰਦੇ ਨੂੰ ਜੀਣ ਹੀ ਨਹੀਂ ਦਿੰਦੇ। ਅੱਜ ਉਹਨੇ ਅਧਿਕਾਰ ਦੱਸੇ ਲੋਕਾਂ ਦੇ, ਸਾਨੂੰ ਸਾਰਿਆਂ ਨੂੰ, ਸਮਾਜ ਨੂੰ ਜੀਣਾ ਸਾਰਿਆਂ ਨੂੰ ਦੱਸਿਆ, ਤੇ ਉਹ ਬੰਦੇ ਦੀ ਮੂਰਤੀ ਤੋੜਨੀ ਬਹੁਤ ਮਾੜੀ ਗੱਲ ਹੈ।
ਦਿੱਲੀ ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਚੱਲ ਰਿਹਾ ਪੰਜਾਬ ਤੋਂ ਤਿਆਰੀਆਂ?
ਦਿੱਲੀ ਬਹੁਤ ਵਧੀਆ ਸਾਡਾ ਰੁਝਾਨ ਹੈ ਉੱਥੇ, ਜਿਹੜਾ ਬੀਜੇਪੀ ਬੌਖਲਾਹਟ ਦੇ ਵਿੱਚ ਉੱਥੇ, ਤੇ ਮੈਨੂੰ ਲੱਗਦਾ ਵੀ ਈਡੀ ਦੀ ਵੀ ਸਹਾਇਤਾ ਲੈਣ ਦੇ ਚੱਕਰ 'ਚ ਵੀ ਈਡੀ ਪਵਾਏ ਖੂ ਕੇ ਐਮਐਲਏ ਨੂੰ ਡਰਾ ਧਮਕਾ ਕੇ ਵੀ ਉਹਨਾਂ ਤੋਂ ਅਸੀਂ ਉਹਨਾਂ ਨੂੰ ਡਰਾ ਕੇ ਵਾਪਸ ਮੋੜ ਦਈਏ। ਪਰ ਇੱਕ ਬਹੁਤ ਮਾੜੀ ਗੱਲ ਆ, ਜਦੋਂ ਵੀ ਕਿਤੇ ਕਿਸੇ ਵੀ ਸਟੇਟ ਤੇ ਇਲੈਕਸ਼ਨ ਹੁੰਦਾ, ਹਰ ਇੱਕ ਪਾਰਟੀ ਆਪੋ ਆਪਣੇ ਜਿਹੜੇ ਸਮਰਥਕ ਹੁੰਦੇ ਆ ਜਾਂ ਐਮਐਲਏ ਹੁੰਦੇ ਆ ਜਾਂ ਐਮਪੀ ਹੁੰਦੇ ਆ ਜਾਂ ਉਹਨਾਂ ਦੇ ਸਮਰਥਕ ਹੁੰਦੇ ਆ, ਉਹਨਾਂ ਨੂੰ ਸੱਦਦੇ ਆ ਇੱਕ ਦੂਜੇ ਦੀ ਨਾਲ ਹੈਲਪ ਕਰਨ ਵਾਸਤੇ। ਉਹਨਾਂ ਨੇ ਵੀ ਸਾਰੇ ਸੀਐਮ ਸਾਰੇ ਉੱਥੇ ਲਾਏ ਆ, ਸਾਰੇ ਮੰਤਰੀ ਉੱਥੇ ਲਾਏ, ਸਾਰੇ ਐਮਐਲਏ ਉੱਥੇ ਲਾਏ ਆ, ਤੇ ਉਹਨਾਂ ਨੂੰ ਇਸ ਚੀਜ਼ ਤੋਂ ਬੁਖਲਾਹਟ ਨਹੀਂ ਕਰਨੀ ਚਾਹੀਦੀ। ਇਹਦੇ 'ਚ ਸਿੱਧਾ ਹੀ ਪਤਾ ਲੱਗਦਾ ਵੀ ਅੱਜ ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ ਦਿੱਲੀ ਦੇ ਵਿੱਚ ਬਣਨ ਜਾ ਰਹੀ ਆ ਤੇ ਉਹ ਬੁਖਲਾਹਟ ਦੇ ਵਿੱਚ।